ਲਓ ਵੀ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਸੋ ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਦੁਬਾਰਾ ਤੋਂ ਫਿਰ ਪਿੰਡ ਡਿੱਖ, ਤਹਿਸੀਲ ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਨੇੜੇ ਰਾਮਪੁਰਾ ਫੂਲ। ਮੌੜ ਮੰਡੀ ਤੋਂ ਜਿਹੜਾ ਰਾਮਪੁਰੇ ਨੂੰ ਮੇਨ ਵੱਡਾ ਵੱਡੀ ਸੜਕ ਆ, ਉਹ ਤੋਂ ਪਿੱਛੇ ਹਟਵਾਂ ਦੋ ਕਿਲੋਮੀਟਰ ਪਿੰਡ ਰਹਿ ਜਾਂਦਾ ਇਹ। ਸੋ ਅੱਜ ਇੱਕ ਘਰੇਲੂ ਵੀਰ ਕੋਲੋਂ ਘਰੋਂ ਕਿਸੇ ਵੀਡੀਓ ਬਣਾ ਰਿਹਾ, ਬਾਈ ਦਾ ਨਾਮ ਅਮਰੀਕ ਆ, ਅਮਰੀਕ ਦੇ ਬਾਈ ਦੇ ਘਰੋਂ ਵੀਡੀਓ ਬਣ ਰਹੀ ਹੈ ਇਹ। ਸੋ ਜਿਹੜੀ ਸਕਰੀਨ 'ਤੇ ਤੁਹਾਨੂੰ ਝੋਟੀ ਦਿਖਾ ਰਿਹਾ, ਪਹਿਲਾ ਸੂਆ ਸੂਣ ਵਾਲੀ ਆ, ਦਿਨ ਲਗਭਗ ਪੂਰੇ ਨੇ, ਇੱਕ ਦੋ ਦਿਨ ਲੈ ਸਕਦੇ ਆ ਉੱਤੋਂ ਦੀ। ਅਤੇ ਝੋਟੀ ਦੀ ਤੁਸੀਂ ਪਹਿਲਾਂ ਫੇਸ ਬਿਊਟੀ ਦੇਖਿਓ ਜੇ, ਬਿਲਕੁਲ ਲੰਬੀ ਬੂਥ, ਬਿਲਕੁਲ ਕੰਨੀ ਵਾਲਾ ਰਿੰਗ ਸਿੰਗ, ਹਾਈਟ ਲੈਂਥ ਫੁੱਲ ਆ, ਵਜਨ ਵਾਲੇ ਪੱਖ ਤੋਂ ਕੋਈ ਘਾਟ ਨਹੀਂ। ਥੋੜ੍ਹੇ ਦਿਨ ਬਾਕੀ ਨੇ ਸੂਣ ਦੇ ਵਿੱਚ। ਅਡਰ ਕੁਆਲਿਟੀ ਚੈੱਕ ਕਰੋ ਝੋਟੀ ਦੀ, ਤੁਹਾਨੂੰ ਤੋੜ ਕੇ ਦਿਖਾਵਾਂਗੇ। ਚਾਰੇ ਥਣ ਮੁੱਠੀ ਵਾਲਾ ਥਣ, ਨਿਖੜਵੇਂ ਤੇ ਗੈਪ 'ਚ ਲੱਗਿਆ ਚਾਰੇ ਥਣ। ਫੇਸ ਬਿਊਟੀ ਦੇਖਿਆ ਬਣਦੀ ਆ ਝੋਟੀ ਦੀ, ਕੱਦ ਕਾਠ ਫੁੱਲ ਹੈਗਾ, ਪਿੱਠ ਪੁੜੇ ਦੀ ਬਣਤਰ ਬਹੁਤ ਸੋਹਣੀ ਆ। ਲਗਭਗ ਪੂਛ ਜੈਡ ਬਲੈਕ ਆ, ਕੋਈ ਵੀ ਵਾਲ ਚਿੱਟਾ ਨਹੀਂ, ਪੂਛ ਪਿਓਰ ਮੁਰ੍ਹਾ ਦੇ ਵਿੱਚ ਪੈਂਦੀ ਹੈਗੀ। ਅਡਰ ਕੁਆਲਿਟੀ ਚੈੱਕ ਕਰੋ ਝੋਟੀ ਦੀ ਤੁਸੀਂ, ਅਡਰ ਪੂਰਾ ਭਰ ਕੇ ਸੂਣਾ ਝੋਟੀ ਨੇ। ਤੋਰ ਕੇ ਜੱਜਮੈਂਟ ਕਰਾਵਾਂਗੇ ਵੀਰ ਨਾਲ, ਕਰਾਵਾਂਗੇ ਵੀਰ ਨਾਲ ਗੱਲਬਾਤ, ਲੈ ਕੇ ਦੇਵਾਂਗੇ ਡਿਟੇਲ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਲਓ ਵੀ ਦੋਸਤੋ, ਤੁਰਦੀ ਤੋਂ ਜੱਜਮੈਂਟ ਕਰਿਓ ਝੋਟੀ ਦੀ, ਕੱਦ ਕਾਠ ਕਰਨੀ ਕੋਈ ਘਾਟ ਨਹੀਂ, ਫੁੱਲ ਵਜਨ ਵਜੂਦ ਵਾਲੀ ਝੋਟੀ ਹੈਗੀ। ਬਾਕੀ ਡਿਟੇਲ ਵੀਰ ਤੋਂ ਪੁੱਛ ਕੇ ਦੱਸਾਂਗੇ। ਇੱਥੋਂ ਥਣਾਂ ਦਾ ਸਾਈਜ਼ ਚੈੱਕ ਕਰੋ, ਚਾਰੇ ਥਣ ਨਿਖੜਵੇਂ ਤੇ ਮੁੱਠੀ ਵਾਲਾ ਥਣ ਲੱਗਿਆ ਮੋਟਾ। ਤੁਰਦੀ ਤੋਂ ਜੱਜਮੈਂਟ ਕਰਿਓ, ਹੋਰ ਡਿਟੇਲ ਵੀਰ ਤੋਂ ਲੈ ਕੇ। ਮੋੜ ਲਿਆਓ ਜੀ, ਬੰਨ ਦਿਓ ਉੱਥੇ। ਤੇ ਫੇਸ ਬਿਊਟੀ ਝੋਟੀ ਦੀ ਚੈੱਕ ਕਰਿਓ। ਮਾਂ ਦਾ ਦੁੱਧ ਵੀ ਚੰਗਾ ਸੀ ਝੋਟੀ ਦਾ, ਪਹਿਲਾ ਸੂਆ, ਕੁਛ ਕੁ ਦਿਨ ਬਾਕੀ ਨੇ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਥਣ ਦਾ ਸਾਈਜ਼ ਦੇਖਿਓ, ਚਾਰੇ ਥਣ ਪੂਰੇ ਗੈਪ 'ਚ ਲੱਗਿਆ, ਮੁੱਠੀ ਵਾਲਾ ਮੋਟਾ ਥਣ ਲੱਗਿਆ ਗਾ, ਕੱਦ ਕਾਠ ਫੁੱਲ ਆ ਝੋਟੀ ਦਾ, ਫੇਸ ਬਿਊਟੀ ਬੜੀ ਪਿਆਰੀ ਆ। ਲਓ ਵੀ ਡਿਟੇਲ ਲੈ ਕੇ ਦਿੰਦੇ ਆ। ਵੀਰ ਜੀ ਆਪ ਤਾਂ ਹੈ ਨਹੀਂ, ਜਿਹਦੀ ਓਨਰ ਆ ਝੋਟੀ ਦਾ, ਉਹਨਾਂ ਦੇ ਗੁਆਂਢੀ, ਉਹਨਾਂ ਨਾਲ ਕਰਾਵਾਂਗੇ ਗੱਲਬਾਤ, ਲੈ ਕੇ ਦੇਵਾਂਗੇ ਡਿਟੇਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ ਤੋਂ ਪਹਿਲਾਂ ਆਪਣਾ ਨਾਮ ਅਤੇ ਐਡਰੈਸ ਦੱਸਿਓ ਜੀ।
ਦੱਸੋ ਜੀ, ਨਾਮ ਦੱਸੇ ਆ ਵੀ ਉਹ ਬੰਦੇ ਕੰਮ ਵਾਲੇ ਬੰਦੇ ਆ, ਖੇਤ ਰਹਿੰਦੇ ਆ, ਖੇਤ ਜਾਂ ਤੜਕੇ ਜਾਂਦੇ, ਹੱਥ ਨਹੀਂ ਆਉਂਦੇ ਆ, ਘਰੇ ਹੁੰਦੀਆਂ ਬੁੜੀਆਂ, ਠੀਕ ਹੈ।
ਜੀ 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 ਬਾਈ ਜੀ।
ਤੇ ਨਾਂ ਹੈਗਾ ਅਮਰੀਕ ਸਿੰਘ
ਪਿੰਡ ਡਿੱਖ, ਤਹਿਸੀਲ ਮੌੜ ਮੰਡੀ, ਜ਼ਿਲ੍ਹਾ ਬਠਿੰਡਾ।
ਤੇ ਨਾਮ ਹੈਗਾ ਅਮਰੀਕ ਸਿੰਘ ਤੇ ਨੱਬੇ ਪੰਜ ਸੌ ਛਿਆਹਠ ਇਕਤਾਲੀ ਚਾਰ ਸੌ ਸਤਾਸੀ।
ਨੱਬੇ ਪੰਜ ਸੌ ਛਿਆਹਠ ਇਕਤਾਲੀ ਚਾਰ ਸੌ ਨੱਬੇ ਪੰਜ ਸੌ ਛਿਆਹਠ ਇਕਤਾਲੀ ਚਾਰ ਸੌ ਸਤਾਸੀ ਇਹ ਵੀਰ ਦਾ ਫੋਨ ਨੰਬਰ ਹੈ।
ਹਾਂ।
ਰੇਟ ਵੀਰ ਫੋਨ 'ਤੇ ਕਰੂਗਾ। ਜੇ ਕਿਸੇ ਵੀ ਮੇਰੇ ਵੀਰ ਭਰਾ ਨੂੰ ਝੋਟੀ ਚੰਗੀ ਲੱਗਦੀ ਆ ਤਾਂ ਆ ਕੇ ਜਾਂਚ ਪਰਖ ਕੇ ਤਸੱਲੀ ਕਰਕੇ ਝੋਟੀ ਖਰੀਦ ਸਕਦੇ ਹੋ। ਆਪਣਾ ਕੰਮ ਵੀਡੀਓ ਬਣਾਉਣ ਦਾ, ਤੁਸੀਂ ਪੈਸਾ ਇਨਵੈਸਟ ਕਰਨਾ, ਪੈਸਾ ਲਾਉਣਾ, ਜਾਂਚ ਪਰਖ ਕਰਨੀ, ਤਸੱਲੀ ਕਰਨੀ ਤੁਹਾਡਾ ਹੱਕ ਹੈ। ਝੋਟੀ ਫੁੱਲ ਬਿਊਟੀ ਦੇ ਵਿੱਚ ਆ, ਕੱਦ ਕਾਠ ਕਰਨੀ ਕੋਈ ਘਾਟ ਨਹੀਂ, ਚਾਰੇ ਥਣਾਂ ਦਾ ਸਾਈਜ਼ ਇੱਕੋ ਜਿਹਾ, ਚਾਰੇ ਥਣ ਪੂਰੇ ਨਿਖੜਵੇਂ ਤੇ ਗੈਪ 'ਚ ਲੱਗੇ ਹੋਏ ਆ।
ਸੋ ਜੇ ਕਿਸੇ ਵੀ ਮੇਰੇ ਵੀਰ ਭਰਾ ਨੂੰ ਝੋਟੀ ਚੰਗੀ ਲੱਗਦੀ ਆ ਤਾਂ ਪਿੰਡ ਪਹੁੰਚ ਕੇ ਵੀਰ ਨਾਲ ਗੱਲਬਾਤ ਕਰਕੇ ਝੋਟੀ ਖਰੀਦ ਸਕਦੇ ਹੋ।
ਵੀ ਫੋ- ਗੱਲ ਫੋਨ ਤੇ ਕਰ ਲਿਓ ਕਹਿੰਦੇ ਪਿੰਡ ਦੀ।
ਫੋਨ ਤੇ ਗੱਲ ਕਰਕੇ, ਗੱਲਬਾਤ ਕਰਕੇ ਝੋਟੀ ਖਰੀਦ ਸਕਦੇ ਹੋ। ਸੋ ਹੋਰ ਇਦਾਂ ਦੀ ਚੰਗੀਆਂ ਚੰਗੀਆਂ ਵੀਡੀਓ ਦੇਖਣ ਦੇ ਲਈ ਬਣੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਚੰਗੀ ਲੱਗੀ, ਲਾਈਕ, ਫੋਲੋ ਤੇ ਸ਼ੇਅਰ ਜ਼ਰੂਰ ਕਰ ਲਿਓ। ਧੰਨਵਾਦ ਜੀ।